ਕਹੈ ਸਤਿਗੁਰ ਕੋ ਕੌਣ।
ਹੁਣ ਜਿਹੜੀ ਇਹ ਅਜ਼ਮਤ ਹੋਈ, ਇਹਨੂੰ ਵੇਖ ਕੇ ਬਾਦਸ਼ਾਹ ਵੀ ਚੁੱਪ ਹੋ ਗਿਆ। ਗੁਰੂ ਤੇ ਕੌਣ ਤਰਕ ਕਰ ਸਕਦਾ ਏ? ਅੱਜ ਬੜੇ ਦੁਨੀਆ ਦੇ ਵਿੱਚ ਪੈਦਾ ਹੋ ਗਏ ਨੇ ਗੁਰੂ ਤੇ ਤਰਕ ਕਰਨ ਵਾਲੇ। ਗੁਰੂ ਐ ਨਹੀਂ ਕਰ ਸਕਦਾ, ਗੁਰੂ ਆਹ ਨਹੀਂ ਕਰ ਸਕਦਾ। ਕਈ ਤੇ ਤਰਕ ਕਰੀ ਜਾਂਦੇ, ਬਾਬਾ ਦੀਪ ਸਿੰਘ ਜੀ ਨੇ ਸੀਸ ਤਲੀ ਤੇ ਰੱਖ ਕੇ ਲੜ ਨਹੀਂ ਸਕਦੇ। ਉਹ ਭਲਿਓ, ਜਿਹੜੇ ਹਸਪਤਾਲਾਂ ਦੇ ਵਿੱਚ ਵੱਡੇ ਵੱਡੇ ਡਾਕਟਰ ਹੱਥ ਖੜੇ ਕਰ ਦਿੰਦੇ ਨੇ ਨਾ, ਉਹ ਬਾਬਾ ਦੀਪ ਸਿੰਘ ਜੀਆਂ ਦੇ ਸਥਾਨ ਤੇ ਜਾ ਕੇ ਵੇਖੋ ਕਿੰਨੀ ਕਿਰਪਾ ਵਰਤਦੀ ਹੈ। ਉਹਨਾਂ ਨੇ ਸੱਚਮੁੱਚ ਤਲੀ ਤੇ ਸੀਸ ਰੱਖ ਕੇ ਤੇ ਉਹਨਾਂ ਦੁਸ਼ਮਣਾਂ ਦੇ ਆਹੂ ਲਾਹੇ ਨੇ। ਤੇ ਜੇ ਇਹੋ ਗੱਲ ਕਿਤੇ ਹਸਪਤਾਲਾਂ ਦੇ ਵਿੱਚ ਹੁੰਦੀ ਤੇ ਹਸਪਤਾਲਾਂ ਵਾਲਿਆਂ ਹੱਥ ਖੜੇ ਕਰ ਦੇਣੇ ਸੀ। ਪਰ ਬਾਬਾ ਦੀਪ ਸਿੰਘ ਜੀਆਂ ਨੇ ਕਰਕੇ ਦਿਖਾਇਆ ਏ। ਅੱਜ ਤਰਕ ਕਰਨ ਵਾਲੇ ਦੁਨੀਆ ਦੇ ਵਿੱਚ ਬੜੇ ਪੈਦਾ ਹੋ ਗਏ ਨੇ, ਪਰ ਤਰਕ ਗੁਰੂ ਤੇ ਕੋਈ ਨਹੀਂ ਕਰ ਸਕਦਾ। ਗੁਰੂ ਸੰਪੂਰਨ ਹੈ, ਗੁਰੂ ਪੂਰਾ ਹੈ ਤੇ ਗੁਰੂ ਸਭ ਕੁਝ ਕਰ ਸਕਦਾ। ਸਤਿਗੁਰ ਮੇਰਾ ਮਾਰ ਜੀ ਵਾਲੇ, ਉਹਦੇ ਕੋਲ ਇੰਨੀ ਤਾਕਤ ਹੈ, ਜਿਹਨੇ ਪੈਦਾ ਕੀਤਾ ਉਹਨੂੰ ਸਾਰਾ ਕੁਝ ਪਤਾ ਹੈ ਕਿ ਕਿਵੇਂ ਕਰਨਾ।